ਜਦੋਂ ਰਿਲੀਜ਼ ਕਰਦੀ ਤਾਂ ਇੱਕ ਮੈਸੇਜ ਜ਼ਰੂਰ ਹੁੰਦਾ ਹੈ। ਤੁਹਾਡੀ ਵੀ ਮੂਵੀ ਰਿਲੀਜ਼ ਹੋਈ ਹੈ ਤਾਂ ਇੱਕ ਮੈਸੇਜ ਜਿਹੜਾ ਉਹ ਇਸ ਦੇ ਵਿੱਚ ਦਿੱਤਾ ਗਿਆ, ਕੀ ਮੈਸੇਜ ਹੈ?
ਬਸ ਇਹੀ ਹੈ ਕਿ ਬੇਟੀਆਂ ਨੂੰ ਘੱਟ ਨਾ ਸਮਝੋ, ਉਹਨਾਂ ਦੇ ਉੱਡਣ ਲਈ ਖੁੱਲ੍ਹਾ ਅਸਮਾਨ ਦਿਓ ਤੇ ਜੋ ਵੀ ਉਹਨਾਂ ਦੇ ਸੁਪਨੇ ਨੇ ਉਹ ਪੂਰੇ ਕਰ ਸਕਦੀਆਂ ਨੇ।
ਦੇ ਕੁਝ ਮੂਮੈਂਟਸ ਐਵੇਂ ਦੇ ਸੀਗੇ ਜੋ ਲੱਗਦਾ ਸੀ ਕਿ ਬਹੁਤ ਰਿਲੇਟੇਬਲ ਨੇ, ਕਿ ਇੱਦਾਂ ਤਾਂ ਸਾਡੇ ਘਰੇ ਹੋ ਚੁੱਕਾ ਹੈ ਤੇ
ਜਦੋਂ ਸ਼ੂਟ ਹੁੰਦੀ ਸੀ ਉਦੋਂ ਤੁਸੀਂ ਵੀ ਰੋਂਦੇ ਸੀ?
ਅਸੀਂ ਸਾਰੇ ਰੋਏ ਹਾਂ ਤੇ ਇਨਫੈਕਟ ਬਿਨਾਂ ਗਲਿਸਰੀਨ ਯੂਜ਼ ਕੀਤੇ ਸਾਡੇ।
ਲੱਗਦਾ ਸੀ ਵੀ ਮੂਵੀ ਜਿਹੜੀ ਆ ਹੁਣੇ ਹੀ ਬਸ ਆਪਾਂ ਸ਼ੂਟ ਕਰ ਦਈਏ।
ਬਹੁਤ ਐਕਸਾਈਟਮੈਂਟ ਸੀ, ਜਿੱਦਾਂ ਕਿ ਗੁਣਵੀਨ ਨੇ ਕਿਹਾ, ਬਹੁਤ ਜ਼ਿਆਦਾ ਰਿਲੇਟ ਕੀਤਾ ਜਦੋਂ ਮੂਵੀ ਸੁਣੀ ਨਾ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਪੰਜਾਬੀ ਇੰਡਸਟਰੀ ਦੇ ਵੱਲੋਂ ਲਗਾਤਾਰ ਇੱਕ ਤੋਂ ਇੱਕ ਫਿਲਮਾਂ ਜਿਹੜੀਆਂ ਰਿਲੀਜ਼ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕੋਈ ਨਾ ਕੋਈ ਸੁਨੇਹਾ ਜ਼ਰੂਰ ਹੁੰਦਾ। ਸੋ ਇੱਕ ਮੂਵੀ ਰਿਲੀਜ਼ ਹੋਈ ਹੈ Kuriyan Jawan Bapu Preshaan 2। ਸਾਡੇ ਨਾਲ ਮੂਵੀ ਦੀ ਸਟਾਰਕਾਸਟ ਮੌਜੂਦ ਹੈ। ਅੱਜ ਸਕਰੀਨਿੰਗ ਹੋਈ ਹੈ, ਕਰਮਜੀਤ ਅਨਮੋਲ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਹਮੇਸ਼ਾ ਪੰਜਾਬੀ ਇੰਡਸਟਰੀ ਜਿਹੜੀ ਹੈ ਮੂਵੀਜ਼ ਜਦੋਂ ਰਿਲੀਜ਼ ਕਰਦੀ ਤਾਂ ਇੱਕ ਮੈਸੇਜ ਜ਼ਰੂਰ ਹੁੰਦਾ ਹੈ। ਤੁਹਾਡੀ ਵੀ ਮੂਵੀ ਰਿਲੀਜ਼ ਹੋਈ ਹੈ ਤਾਂ ਇੱਕ ਮੈਸੇਜ ਜਿਹੜਾ ਉਹ ਇਸ ਦੇ ਵਿੱਚ ਦਿੱਤਾ ਗਿਆ, ਕੀ ਮੈਸੇਜ ਹੈ?
ਬਸ ਇਹੀ ਹੈ ਕਿ ਬੇਟੀਆਂ ਨੂੰ ਘੱਟ ਨਾ ਸਮਝੋ, ਉਹਨਾਂ ਦੇ ਉੱਡਣ ਲਈ ਖੁੱਲ੍ਹਾ ਅਸਮਾਨ ਦਿਓ ਤੇ ਜੋ ਵੀ ਉਹਨਾਂ ਦੇ ਸੁਪਨੇ ਨੇ ਉਹ ਪੂਰੇ ਕਰ ਸਕਦੀਆਂ ਨੇ। ਤੇ ਬੇਟੀਆਂ ਵੀ ਚਾਹੇ ਬੇਟੇ ਵੀ ਹੈ, ਉਹਨਾਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਕਿ ਸਾਡੇ ਸਿਰ 'ਤੇ ਭਰਾ ਵੀ ਨੇ, ਪਿਓ ਵੀ ਨੇ, ਤੇ ਉਹਨਾਂ ਨੂੰ ਧਿਆਨ 'ਚ ਰੱਖ ਕੇ ਜਿੱਥੇ ਮਰਜ਼ੀ ਜਾਣ ਆਪਣੀ ਮਿਹਨਤ ਕਰਨ ਔਰ ਆਪਣੇ ਜਿਹੜੇ ਸੁਪਨੇ ਆ ਉਹ ਅਚੀਵ ਕਰਨ।
ਸੋ ਤੁਸੀਂ ਵੀ ਇੱਕ ਪਿਤਾ ਦਾ ਰੋਲ ਅਦਾ ਕੀਤਾ, ਉਹ ਵੀ ਮਾਂ ਨਹੀਂ ਹੈ ਤੇ ਚਾਰ ਕੁੜੀਆਂ ਨੂੰ ਤੁਸੀਂ ਆਪ ਪਾਲਿਆ, ਤਾਂ ਕਿੰਨਾ ਕੁ ਔਖਾ ਹੋਇਆ?
ਬਹੁਤ ਔਖਾ ਹੈ ਜੀ, ਕਿਉਂਕਿ ਜਿਹੜੇ ਕਲਾ ਹੁੰਦੀ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦੀ ਹੈ, ਹੈ ਨਾ। ਜੋ ਕੁਛ ਸਮਾਜ ਦੇ ਵਿੱਚੋਂ ਦੇਖਦੇ ਹਾਂ ਉਹੀ ਕਲਾਕਾਰ ਅਬਜ਼ੌਰਬ ਕਰਦੇ ਨੇ, ਉਹੀ ਰਾਈਟਰ ਅਬਜ਼ੌਰਬ ਕਰਦੇ ਨੇ, ਉਹੀ ਐਕਟਰ ਕਰਦੇ ਨੇ, ਉਹੀ ਅੱਗੇ ਲੋਕਾਂ ਨੂੰ ਦੁਬਾਰਾ ਦਿਖਾਉਣਾ ਹੁੰਦਾ, ਹੈ ਨਾ। ਉਹ ਸਾਰੀਆਂ ਚੀਜ਼ਾਂ, ਬਹੁਤ ਐਸੇ ਲੋਕ ਨੇ ਕਿ ਜਿਨ੍ਹਾਂ ਦੇ ਇਕੱਲੀਆਂ ਬੇਟੀਆਂ ਨੇ, ਹੈ ਨਾ, ਉਹ ਕਿਵੇਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ, ਉਹੀ ਇੱਕ ਜਿਹੜਾ ਮਤਲਬ ਉਹਨਾਂ ਦੀ ਚੀਜ਼ ਲੈ ਕੇ ਕਲਾਕਾਰ ਉਹ ਪਰਦੇ 'ਤੇ ਲਿਆਉਂਦਾ।
ਤੇ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਮੂਵੀ ਨੂੰ?
ਬਹੁਤ ਹੀ ਵਧੀਆ ਜੀ, ਬਹੁਤ ਗੁੱਡ ਰਿਸਪੌਂਸ ਹੈ ਔਰ ਜਿਹੜਾ ਵੀ ਦੇਖਦਾ ਹਰ ਇੱਕ ਬੰਦਾ ਦੁਆਵਾਂ ਦਿੰਦਾ ਔਰ ਬਹੁਤ ਖੁਸ਼ ਹੁੰਦਾ ਦੇਖ।
ਸੋ ਸਾਡੇ ਨਾਲ ਕੁੜੀਆਂ ਜਵਾਨ ਮੌਜੂਦ ਨੇ, ਗੁਣਵੀਨ, ਅਵਨੂਰ ਤੇ ਮੰਨਤ। ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਤੁਹਾਨੂੰ ਮੂਵੀ ਕਿਵੇਂ ਦੀ ਲੱਗੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗੀ। ਮਤਲਬ ਅਸੀਂ ਤਾਂ ਸ਼ੂਟ ਕਰਦੇ ਕਰਦੇ ਕੁਝ ਮੂਮੈਂਟਸ ਐਵੇਂ ਦੇ ਸੀਗੇ ਜੋ ਲੱਗਦਾ ਸੀ ਕਿ ਬਹੁਤ ਰਿਲੇਟੇਬਲ ਨੇ, ਕਿ ਇੱਦਾਂ ਤਾਂ ਸਾਡੇ ਘਰੇ ਹੋ ਚੁੱਕਾ ਹੈ ਤੇ ਬਹੁਤ ਰਿਲੇਟੇਬਲ ਮੂਮੈਂਟ ਸੀਗੇ। ਜਿਹੜੇ ਤੁਸੀਂ ਇਮੋਸ਼ਨਲ ਸੀਨ ਦੇਖਦੇ ਹੋ ਕੁਝ, ਉਹਨਾਂ ਸੀਨਸ ਦੇ ਵਿੱਚ ਅਸੀਂ ਖੁਦ ਇੰਨਾ ਜ਼ਿਆਦਾ ਅਸੀਂ ਰੋਏ ਹਾਂ ਤੇ ਅਸੀਂ ਬਾਰ-ਬਾਰ ਜਿੰਨੀ ਵਾਰ ਵੀ ਮੂਵੀ ਦੇਖਦੇ ਹਾਂ ਤੇ ਅੱਖਾਂ 'ਚ ਹੰਝੂ ਆ ਜਾਂਦੇ ਨੇ।
ਜਦੋਂ ਸ਼ੂਟ ਹੁੰਦੀ ਸੀ ਉਦੋਂ ਤੁਸੀਂ ਵੀ ਰੋਂਦੇ ਸੀ?
ਅਸੀਂ ਸਾਰੇ ਰੋਏ ਹਾਂ ਤੇ ਇਨਫੈਕਟ ਬਿਨਾਂ ਗਲਿਸਰੀਨ ਯੂਜ਼ ਕੀਤੇ ਸਾਡੇ ਅੱਖਾਂ ਵਿੱਚ, ਮਤਲਬ ਗਾਣੇ ਇੰਨੇ ਇਮੋਸ਼ਨਲ ਸੀਗੇ ਕਿ ਜਿਵੇਂ ਗਾਣਾ ਵੱਜਦਾ ਸੀ, ਰੱਬਾ ਵੇ ਸਾਡੀ ਫਿਲਮ ਦਾ ਗਾਣਾ ਹੈਗਾ, ਤੇ ਉਹ ਜਿਵੇਂ ਪਲੇ ਹੁੰਦਾ ਸੀ ਤੇ ਜਿਵੇਂ ਜਿੰਨੇ ਇਮੋਸ਼ਨਲ ਸੀਨ ਸੀਗੇ ਉਹ ਖੁਦ ਹੀ ਨੈਚੁਰਲੀ ਇੱਦਾਂ ਲੱਗਦਾ ਸੀ ਕਿ ਅਸਲ ਲਾਈਫ ਵਿੱਚ ਹੋ ਰਿਹਾ ਤੇ ਰੋਣਾ ਆ ਜਾਂਦਾ ਸੀ।
ਸੋ ਮੈਮ, ਜਦੋਂ ਸਕ੍ਰਿਪਟ ਸੁਣੀ ਤਾਂ ਫਿਰ ਕਿਵੇਂ ਦਾ ਲੱਗਿਆ? ਕਿ ਲੱਗਦਾ ਸੀ ਵੀ ਮੂਵੀ ਜਿਹੜੀ ਆ ਹੁਣੇ ਹੀ ਬਸ ਆਪਾਂ ਸ਼ੂਟ ਕਰ ਦਈਏ?
ਬਹੁਤ ਐਕਸਾਈਟਮੈਂਟ ਸੀ। ਜਿੱਦਾਂ ਕਿ ਗੁਣਵੀਰ ਨੇ ਕਿਹਾ, ਬਹੁਤ ਜ਼ਿਆਦਾ ਰਿਲੇਟ ਕੀਤਾ। ਜਦੋਂ ਮੂਵੀ ਸੁਣੀ ਨਾ, ਉਦੋਂ ਹੀ ਬਹੁਤ ਰਿਲੇਟ ਕੀਤਾ, ਤਾਂ ਇੱਦਾਂ ਲੱਗਦਾ ਸੀਗਾ ਵੀ ਚਲੋ ਬਹੁਤ ਸੋਹਣਾ ਕਰੈਕਟਰ ਹੈ। ਵੈਸੇ ਵੀ ਡੈਬਿਊ ਸੀਗਾ ਤਾਂ ਇੱਕ ਵਧੀਆ ਕਰੈਕਟਰ ਹੋਣਾ ਬਹੁਤ ਜ਼ਰੂਰੀ ਹੈ, ਵੀ ਤੁਸੀਂ ਐਕਟਿੰਗ ਕਰ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਕੋਈ ਮੈਸੇਜ ਦੇ ਰਿਹਾ ਤੁਹਾਡਾ ਕਰੈਕਟਰ, ਇਹ ਚੀਜ਼ ਮੈਨੂੰ ਲੱਗਦਾ ਕਿ ਬਹੁਤ ਮਾਇਨੇ ਰੱਖਦੀ ਹੈ। ਤਾਂ ਉਹ ਚੀਜ਼ ਇਸ ਕਰੈਕਟਰ ਵਿੱਚ ਸੀਗੀ। ਅਸੀਂ ਲੋਕਾਂ ਨੂੰ ਹਸਾਇਆ ਵੀ ਹੈ, ਰਵਾਇਆ ਵੀ ਹੈ, ਮੋਟੀਵੇਟ ਵੀ ਕੀਤਾ ਹੈ। ਜਿਹੜੇ ਜਿਹੜੇ ਦੇਖ ਕੇ ਗਏ ਆ, ਮੈਸੇਜਸ ਵੀ ਆ ਰਹੇ ਨੇ ਸਾਨੂੰ, ਤਾਂ ਉਹ ਇਹੀ ਕਹਿ ਰਹੇ ਨੇ ਕਿ ਸਾਡੀਆਂ ਮਾਵਾਂ ਨੇ ਵੀ ਰਿਲੇਟ ਕੀਤਾ, ਅਸੀਂ ਵੀ ਰਿਲੇਟ ਕੀਤਾ ਤੇ ਸਾਡੀਆਂ ਧੀਆਂ ਵੀ ਰਿਲੇਟ ਕਰ ਰਹੀਆਂ ਨੇ, ਤੇ ਇਹ ਮੈਨੂੰ ਲੱਗਦਾ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਮੈਂ ਵੀ ਜਦੋਂ ਮੂਵੀ ਦੇਖੀ ਨਾ ਤਾਂ ਬੜਾ ਇਦਾਂ ਲੱਗ ਰਿਹਾ ਸੀ ਕਿ ਹਾਸੇ ਜਿਹੜੇ ਡਬਲ ਹੋ ਰਹੇ ਨੇ, ਖੂਨ ਵੱਧ ਰਿਹਾ, ਬਟ ਲਾਸਟ ਦੇ ਵਿੱਚ ਜਦੋਂ ਇੰਨੇ ਕੁ ਇਮੋਸ਼ਨਲ ਸੀਨਸ ਜਿਹੜੇ ਆਏ ਤਾਂ ਕਿਵੇਂ ਲੱਗਦਾ ਕਿ ਜਿਹੜੇ ਲੋਕ ਇਸ ਮੂਵੀ ਨੂੰ ਦੇਖ ਰਹੇ ਹੋਣਗੇ ਤਾਂ ਇੱਕ ਮੈਸੇਜ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਉਹ ਜਿਹੜਾ ਸਮਾਜ ਦੇ ਵਿੱਚ ਵਰਤਿਆ ਜਾਏਗਾ?
ਦੇਖੋ, ਤੁਹਾਡੀ ਵੀ ਅੱਖਾਂ ਭਰ ਆਈਆਂ ਤੇ ਹੁਣ ਮੈਂ ਇਸ ਤੋਂ ਵੱਧ ਕੇ ਕੀ ਕਹਿ ਸਕਦੀ ਹਾਂ? ਮਤਲਬ ਇਹ ਸਾਡੇ ਵੱਲੋਂ ਇੱਕ ਕੋਸ਼ਿਸ਼ ਹੈ, ਇੱਕ ਅਸੀਂ ਸੋਹਣੀ ਜੀ ਪਿਆਰੀ ਜੀ ਫਿਲਮ ਬਣਾਈ ਹੈ। ਕੁਝ ਖੱਟੇ ਮਿੱਠੇ ਲਮਹੇ ਹੁੰਦੇ ਨੇ ਸਾਡੀ ਖੁਦ ਦੀ ਜ਼ਿੰਦਗੀ ਤੋਂ ਤੇ ਉਹੀ ਅਸੀਂ ਇਸ ਫਿਲਮ ਵਿੱਚ ਪਾਏ ਨੇ ਤੇ ਐਂਡ ਦੇ ਵਿੱਚ ਬਹੁਤ ਸੋਹਣਾ ਮੈਸੇਜ ਦੇ ਕੇ ਜਾਂਦੀ ਹੈ ਮੂਵੀ। ਜਿੰਨੀ ਵਾਰ ਮੈਂ ਦੇਖੀ ਹੈ, ਮੇਰੀ ਅੱਖਾਂ ਵਿੱਚ ਹੰਝੂ ਸੀਗੇ, ਮੇਰੀ ਭੈਣਾਂ ਦੀ ਅੱਖਾਂ ਵਿੱਚ ਹੰਝੂ ਸੀਗੇ। ਤੁਸੀਂ ਇਹਨਾਂ ਨੂੰ ਵੇਖ ਲਓ, ਇਹਨਾਂ ਦੀ ਅੱਖਾਂ ਵਿੱਚ ਹੰਝੂ ਨੇ। ਤਾਂ ਤੁਸੀਂ ਜਿੰਨੇ ਵੀ ਲੋਕ ਵੇਖ ਰਹੇ ਨੇ, ਇੱਕ ਬਹੁਤ ਪੋਜ਼ਿਟਿਵ ਵਰਡ ਆਫ ਮਾਊਥ ਜਾ ਰਿਹਾ ਹੈ ਤੇ ਤੁਸੀਂ ਵੀ ਜਾਓ, ਜਿਨ੍ਹਾਂ ਲੋਕਾਂ ਨੇ ਨਹੀਂ ਵੇਖੀ, ਤੇ ਜਾ ਕੇ ਥੀਏਟਰਾਂ ਦੇ ਵਿੱਚ ਸਾਡੀ ਫਿਲਮ ਦੇਖੋ, Kuriyan Jawan Bapu Preshaan 2।
ਅੱਜ ਦਾ ਜ਼ਮਾਨਾ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ। ਕੁੜੀਆਂ ਨੂੰ ਵੀ ਜਿਹੜਾ ਅੱਜ ਕੱਲ੍ਹ ਮੁੰਡਿਆਂ ਦੇ ਬਰਾਬਰ ਹੀ ਸਮਝਿਆ ਜਾਂਦਾ, ਸਹੀ ਦਰਜਾ ਦਿੱਤਾ ਜਾਂਦਾ, ਬਟ ਫਿਰ ਵੀ ਕੁਝ ਲੋਕ ਐਸੇ ਹੈਗੇ ਨੇ ਜਿਹੜੇ ਹਜੇ ਵੀ ਕੁੜੀਆਂ ਨੂੰ ਘੱਟ ਸਮਝਦੇ ਨੇ ਤੇ ਸਮਝਦੇ ਨੇ ਕਿ ਮੁੰਡੇ ਹੀ ਜੰਮਣੇ ਚਾਹੀਦੇ ਨੇ, ਮੁੰਡੇ ਹੀ ਹੋਣੇ ਚਾਹੀਦੇ ਨੇ। ਤੁਸੀਂ ਵੀ ਇੱਕ ਕੁੜੀ ਹੋ, ਅੱਗੇ ਜਾ ਕੇ ਕਿਸੇ ਦੀ ਧੀ ਹੋ, ਕਿਸੇ ਦੀ ਭੈਣ ਹੋ, ਅੱਗੇ ਜਾ ਕੇ ਕਿਸੇ ਦੀ ਵਾਈਫ ਵੀ ਬਣਨਾ ਹੈ, ਕਿਸੇ ਦੀ ਮਾਂ ਵੀ ਬਣਨਾ ਹੈ, ਤਾਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ? ਕਿਉਂਕਿ ਇੱਕ ਮੈਸੇਜ ਹੋਰ ਇਸ ਦੇ ਵਿੱਚ ਆਇਆ ਕਿ ਕੁੜੀਆਂ ਜੰਮਣ ਤੋਂ ਵੀ ਗੁਰੇਜ਼ ਕਰਦੇ ਨੇ ਲੋਕ।
ਬਿਲਕੁਲ, ਮੈਨੂੰ ਲੱਗਦਾ ਹਾਲੇ ਵੀ ਇੱਦਾਂ ਦੇ ਕੁਝ ਲੋਕ ਹੈਗੇ ਆ। ਇਹ ਨਾ ਐਕਚੁਅਲੀ ਪਰਵਰਿਸ਼ 'ਤੇ ਬਹੁਤ ਡਿਪੈਂਡ ਕਰਦਾ। ਮੈਨੂੰ ਲੱਗਦਾ ਹੈ ਕਿ ਸਾਡੀ ਪਰਵਰਿਸ਼ ਇੱਦਾਂ ਦੀ ਬਹੁਤ ਵਧੀਆ ਹੋਈ ਹੈ ਜੋ ਅਸੀਂ ਅੱਜ ਇੱਥੇ ਖੜ੍ਹੇ ਹਾਂ, ਪਰ ਹੁਣ ਟਾਈਮ ਚੇਂਜ ਹੋ ਰਿਹਾ ਹੈ। ਹੁਣ ਨਾ ਇਹ ਗੱਲਾਂ ਐਕਚੁਅਲੀ ਬਹੁਤ ਛੋਟੀਆਂ ਮੰਨੀਆਂ ਜਾਂਦੀਆਂ ਨੇ। ਕਈ ਲੋਕ ਹੁੰਦੇ ਆ ਜਿਨ੍ਹਾਂ ਦਾ ਬੈਕਗਰਾਊਂਡ ਇੱਦਾਂ ਦਾ ਹੁੰਦਾ ਕਿ ਉਹ ਚੀਜ਼ ਬਹੁਤ ਵਧਾ ਚੜ੍ਹਾ ਕੇ ਕਹਿੰਦੇ ਆ ਵੀ ਹਾਏ ਹਾਏ ਕੁੜੀ ਹੋ ਗਈ ਹੈ, ਬਟ ਨਹੀਂ, ਇਹ ਬਹੁਤ ਛੋਟੀਆਂ ਗੱਲਾਂ ਨੇ। ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ ਅਤੇ ਨਾ ਹੀ ਉਹਨਾਂ ਨੂੰ ਸਮਝਣਾ ਚਾਹੀਦਾ। ਅਤੇ ਸਾਡੀ ਫਿਲਮ ਇਹ ਬਹੁਤ ਚੰਗੀ ਤਰ੍ਹਾਂ ਦਰਸਾ ਰਹੀ ਹੈ ਅਤੇ ਮੈਨੂੰ ਲੱਗਦਾ ਹੈ ਸਾਡਾ ਮੋਟਿਵ ਹੈ ਕਿ ਕਾਫੀ ਲੋਕਾਂ ਦੀ ਸੋਚ ਬਦਲੇ ਐਂਡ I hope ਉਹ ਬਦਲੇ।
ਕੋਈ ਯਾਦਗਾਰ ਸੀਨ, ਕੋਈ ਯਾਦਗਾਰ ਗੱਲਾਂ ਬਾਤਾਂ ਮੂਵੀ ਦੀਆਂ ਜਿਹੜੀਆਂ ਭੁੱਲੀਆਂ ਨਾ ਜਾ ਸਕਣ ਤੇ ਸ਼ੇਅਰ ਕਰਨਾ ਚਾਹੋ?
ਮੈਨੂੰ ਲੱਗਦਾ ਸਾਰੇ ਹੀ ਸੀਨ ਨੇ, ਸਾਰੇ ਹੀ ਸੀਨ ਨੇ।
ਬਹੁਤ ਨੇ, ਅਸੀਂ ਕੁਝ ਵੀ ਨਹੀਂ ਭੁੱਲ ਸਕਦੇ, ਬਹੁਤ ਨੇ।
ਇੱਕ ਮੈਨੂੰ ਸਾਰਿਆਂ ਨੇ ਉਹ ਵਾਲਾ ਡੈਡੀ ਜੀ ਇਹ ਰੋਂਗ ਆ, ਇਹ ਸੱਚੀ ਰੋਂਗ ਆ, ਇਹ ਸਾਰਿਆਂ ਨੇ ਬੋਲ ਬੋਲ ਕੇ ਔਰ ਇੱਕ ਜਿਹੜਾ ਜੇਲ੍ਹ ਵਾਲਾ ਸੀਨ ਸੀਗਾ, ਜਿਹੜਾ ਅਸੀਂ ਨਹਿਰ ਕੰਢੇ ਜਾਂਦੇ ਹਾਂ, ਉਹ ਵੀ ਉਹ ਸਾਡਾ ਲਾਸਟ ਡੇ ਸ਼ੂਟ ਹੋਇਆ ਸੀ ਤੇ ਸਾਡੀ ਸਾਰਿਆਂ ਦੀ ਅੱਖਾਂ ਵਿੱਚ ਹੰਝੂ ਸੀਗੇ, ਕਿਉਂਕਿ ਸਰ ਨਾਲ ਵੀ ਇੱਕ ਪਿਓ ਵਾਲਾ ਬੌਂਡ ਹੁੰਦਾ ਹੈ, ਉਹ ਕ੍ਰੀਏਟ ਹੋ ਗਿਆ ਸੀ। ਸਾਡਾ ਆਪ ਦਾ ਬੌਂਡ, ਇੱਕ ਭੈਣਾਂ ਵਾਲਾ ਬੌਂਡ ਕ੍ਰੀਏਟ ਹੋ ਗਿਆ ਸੀ।
ਅਸੀਂ ਲਾਸਟ ਡੇ ਬੜੇ ਦੁਖੀ ਸੀ ਵੀ ਹੁਣ ਖਤਮ ਹੋ ਰਿਹਾ, ਕਿਉਂਕਿ ਫੈਮਿਲੀ ਬਣ ਗਈ ਸੀ ਨਾ, ਤਾਂ ਇਦਾਂ ਲੱਗ ਰਿਹਾ ਸੀ ਵੀ ਯਾਰ ਵੀ ਦਿਲ ਨਹੀਂ ਲੱਗ ਰਿਹਾ ਇੱਕ ਦੂਜੇ ਬਿਨਾਂ, ਤਾਂ ਉਹ ਚੀਜ਼ ਸੱਚੀ ਔਖੀ ਸੀਗੀ, ਤਾਂ ਉਹ ਅਸੀਂ ਯਾਦ ਕਰਦੇ ਸੀ ਸਾਰਾ ਕੁਝ ਹੀ, ਸਭ ਬਹੁਤ ਮੈਮਰੀਜ਼ ਬਣਾਈਆਂ ਸੀ ਉੱਥੇ।
ਹਾਂ, ਅਸੀਂ ਜਾ ਕੇ ਵੀ ਵੀਡੀਓ ਕਾਲ ਕਰ ਰਹੇ ਸੀ। ਹਾਂ, ਬਹੁਤ ਮੈਮਰੀਜ਼।
ਤੁਸੀਂ ਕਹਿੰਦੇ ਹੋ ਵੀ ਅਸੀਂ ਵੀ ਰੋਈਆਂ ਸੀਗੀਆਂ ਮੂਵੀ ਜਦੋਂ ਸ਼ੂਟ ਹੋ ਰਹੀ ਸੀ, ਤਾਂ ਹੱਸੀਆਂ ਵੀ ਸੀਗੀਆਂ। ਕੋਈ ਹਾਸੇ ਵਾਲੇ ਯਾਦਗਾਰ ਪਲ ਸਾਂਝੇ ਕਰੋ।
ਹੱਸੀਆਂ ਵੀ ਸੀ, ਬਹੁਤ ਕੁਝ ਹੱਸੇ ਸੀਗੇ, ਹੱਸੇ ਵੀ ਸੀ, ਰੋਏ ਵੀ ਸੀ।
ਬਹੁਤ ਹੱਸੇ ਸੀ।
ਅਸੀਂ ਗਾਣੇ ਬਹੁਤ ਗਾਉਂਦੇ ਸੀਗੇ ਜਦੋਂ ਅਸੀਂ ਫ੍ਰੀ ਹੁੰਦੇ ਸੀਗੇ, ਤਾਂ ਸਭ ਬਾਕੀ ਸਰ ਬਹੁਤ ਅੱਛੇ ਸੀਗੇ, ਤਾਂ ਸਰ ਨਾਲ ਹਾਸਾ ਮਜ਼ਾਕ ਚੱਲਦਾ ਰਹਿੰਦਾ ਸੀਗਾ।
ਹਾਂ, ਗਾਣੇ ਬਹੁਤ ਗਾਉਂਦੇ ਸੀ। ਹਾਂ, ਸਰ ਬਹੁਤ ਕੁਝ ਸਿਖਾਉਂਦੇ ਸੀ ਸੈੱਟ ਤੇ, ਬਹੁਤ ਕੁਝ ਗੱਲਾਂ ਦੱਸਦੇ ਸੀ ਤੇ ਬਸ ਉਹ ਸਭ ਕੁਝ ਚੱਲਦਾ ਰਹਿੰਦਾ ਸੀ। ਤਾਂ ਹੀ ਤੁਸੀਂ ਉਹ ਬੌਂਡਿੰਗ ਸਕਰੀਨ ਤੇ ਦੇਖਦੇ ਵੀ ਹੋ।
Thank you.
Thank you.
Thank you so much, thank you.